ਅਮਰੀਕੀ ਵਿਦੇਸ਼ ਵਿਭਾਗ ਨੇ ਨਵੰਬਰ ਦੋ ਹਜ਼ਾਰ ਪੱਚੀ ਦੇ ਵੀਜ਼ੇ ਦੇ ਲਈ ਇੱਕ ਬੁਲੇਟਿਨ ਜਾਰੀ ਕੀਤਾ ਹੈ, ਜਿਹਦੇ ਵਿੱਚ ਗ੍ਰੀਨ ਕਾਰਡ ਬਿਨੈਕਾਰਾਂ ਦੇ ਲਈ ਕੁਝ ਬਦਲਾਅ ਦਿਖਾਏ ਗਏ ਨੇ, ਜੋ ਕਾਨੂੰਨੀ ਸਥਾਈ ਨਿਵਾਸੀ ਬਣਨ ਦੇ ਲਈ ਆਪਣੀ ਅਰਜ਼ੀ ਦੇ ਨਾਲ ਅੱਗੇ ਵਧਣਾ ਚਾਹੁੰਦੇ ਨੇ। ਵਿਦੇਸ਼ ਵਿਭਾਗ ਦਾ ਵੀਜ਼ਾ ਬੁਲੇਟਿਨ ਸੰਭਾਵੀ ਪ੍ਰਵਾਸੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਗ੍ਰੀਨ ਕਾਰਡ ਅਰਜ਼ੀ ਪ੍ਰਕਿਰਿਆ ਵਿੱਚ ਸਹਾਇਤਾ ਕਰਨ ਦਾ ਸਰੋਤ ਹੈ। ਬੁਲੇਟਿਨ ਦੇ ਅਪਡੇਟ ਦੇ ਵਿੱਚ ਇਸ ਬਾਰੇ ਮੁੱਖ ਨਿਰਦੇਸ਼ ਦਿੱਤੇ ਗਏ ਨੇ ਕਿ ਉਮੀਦਵਾਰ ਕਾਨੂੰਨੀ ਸਥਾਈ ਨਿਵਾਸ ਪ੍ਰਾਪਤ ਕਰਨ ਦੇ ਲਈ ਕਦੋਂ ਮਹੱਤਵਪੂਰਨ ਕਾਰਵਾਈਆਂ ਕਰ ਸਕਦੇ ਨੇ। ਅਮਰੀਕੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਪਾਲਣਾ ਕਰਨ ਵਾਲੇ ਲੱਖਾਂ ਲੋਕਾਂ ਨੂੰ ਮਹੀਨਿਆਂ ਜਾਂ ਫਿਰ ਸਾਲਾਂ ਤੱਕ ਇੰਤਜ਼ਾਰ ਵੀ ਕਰਨਾ ਪੈ ਸਕਦਾ ਹੈ। ਇਹ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਉਹਨਾਂ ਦੀ ਵੀਜ਼ਾ ਸਮਾਂ ਸੀਮਾ ਕਿੰਨੀ ਜਲਦੀ ਪੂਰੀ ਹੁੰਦੀ ਹੈ। ਇਹ ਅਪਡੇਟ ਉਹਨਾਂ ਨੂੰ ਸੁਝਾਅ ਦਿੰਦਾ ਹੈ ਤੇ ਉਹ ਆਪਣੀ ਇਮੀਗ੍ਰੇਸ਼ਨ ਸਥਿਤੀ ਕਦੋਂ ਬਦਲ ਸਕਦੇ ਨੇ। ਆਮ ਤੌਰ ਉੱਤੇ ਉਸ ਤਰਜੀਹ ਮਿਤੀ ਦੇ ਅਨੁਸਾਰ ਜਦੋਂ ਕਿਸੇ ਪਰਿਵਾਰਕ ਮੈਂਬਰ ਜਾਂ ਮਾਲਕ ਨੇ ਸਪਾਂਸਰਸ਼ਿਪ ਪਟੀਸ਼ਨ ਜਮ੍ਹਾਂ ਕਰਵਾਈ ਹੁੰਦੀ ਹੈ। ਬੁਲੇਟਿਨ ਦੇ ਵਿੱਚ ਦੋ ਚਾਰਟ ਨੇ, ਫਾਈਲਿੰਗ ਦੇ ਲਈ ਤਰੀਕਾਂ ਅਤੇ ਅੰਤਿਮ ਕਾਰਵਾਈ ਮਿਤੀ। ਜੇਕਰ ਉਮੀਦਵਾਰਾਂ ਦੀ ਤਰਜੀਹ ਮਿਤੀ ਡੀ ਓ ਐਫ ਤੋਂ ਪਹਿਲਾਂ ਦੀ ਹੈ, ਤਾਂ ਉਹ ਸਥਿਤੀ ਦੇ ਵਿੱਚ ਤਬਦੀਲੀ ਦੇ ਲਈ ਇੱਕ ਫਾਰਮ ਆਈ ਚਾਰ ਸੌ ਪਚਾਸੀ ਦਾਇਰ ਕਰ ਸਕਦਾ ਹੈ। ਜੇਕਰ ਐਫ ਏ ਡੀ ਅਤੇ ਵੀਜ਼ਾ ਨੰਬਰ ਪ੍ਰਦਾਨ ਕੀਤੇ ਜਾਣ ਤੋਂ ਪਹਿਲਾਂ ਅਜਿਹਾ ਹੁੰਦਾ ਹੈ, ਤਾਂ ਕੇਸ ਸਵੀਕਾਰ ਕੀਤਾ ਜਾ ਸਕਦਾ ਹੈ। ਅਕਤੂਬਰ ਅਤੇ ਨਵੰਬਰ ਦੇ ਵਿਚਕਾਰ ਕੁਝ ਸੋਧਾਂ ਹੋਈਆਂ ਨੇ, ਹਾਲਾਂਕਿ ਕਈ ਸ਼੍ਰੇਣੀਆਂ ਵਿੱਚ ਤਾਰੀਖਾਂ ਉਹੀ ਰਹੀਆਂ, ਜਿਵੇਂ ਕਿ F A D F two B Bharat ਨੇ ਬਾਈ ਨਵੰਬਰ ਤੋਂ ਇੱਕ ਦਸੰਬਰ ਦੋ ਹਜ਼ਾਰ ਸੋਲਾਂ ਤੱਕ ਨੌ ਦਿਨਾਂ ਦੇ ਲਈ ਵਾਧਾ ਦਿੱਤਾ। F A D F three Mexico ਪੰਦਰਾਂ ਅਪ੍ਰੈਲ ਤੋਂ ਇੱਕ ਮਈ ਦੋ ਹਜ਼ਾਰ ਇੱਕ ਤੱਕ ਤਬਦੀਲ ਹੋ ਗਿਆ। D O F F one Mexico ਅੱਠ ਅਕਤੂਬਰ ਦੋ ਹਜ਼ਾਰ ਛੇ ਤੋਂ ਇੱਕ ਮਾਰਚ ਦੋ ਹਜ਼ਾਰ ਸੱਤ ਤੱਕ ਸ਼ਿਫਟ ਹੋ ਗਿਆ। D O F F two A ਚੀਨ, ਭਾਰਤ, ਮੈਕਸੀਕੋ, ਫਿਲੀਪੀਨਜ਼ ਬਾਈ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਇੱਕ ਮਹੀਨੇ ਦੇ ਦੇਰੀ ਦੇ ਨਾਲ ਹੈ। D O F F two B ਚੀਨ, ਭਾਰਤ ਇੱਕ ਜਨਵਰੀ ਤੋਂ ਅੱਠ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਸ਼ਿਫਟ ਹੋ ਗਿਆ। ਮੈਕਸੀਕੋ ਪੰਦਰਾਂ ਦਸੰਬਰ ਦੋ ਹਜ਼ਾਰ ਅੱਠ ਤੋਂ ਪੰਦਰਾਂ ਮਈ ਦੋ ਹਜ਼ਾਰ ਨੌ ਤੱਕ ਮੁੜ ਤੈਅ ਕੀਤਾ ਗਿਆ ਤੇ ਅਕਤੂਬਰ ਅਤੇ ਨਵੰਬਰ ਦੇ ਅਪਡੇਟਸ ਦੇ ਵਿਚਕਾਰ ਸਾਰੀਆਂ ਰੁਜ਼ਗਾਰ ਸੰਬੰਧਿਤ ਸ਼੍ਰੇਣੀਆਂ ਦੇ ਲਈ ਐਫ ਏ ਡੀ ਅਤੇ ਡੀ ਓ ਐਫ ਸਥਿਰ ਰਹੇ। ਦੱਸ ਦਈਏ, U S Citizenship and Immigration Services ਯਾਨੀ ਕਿ U S C I S the website ਦੇ ਅਨੁਸਾਰ ਸੰਯੁਕਤ ਰਾਜ ਅਮਰੀਕਾ ਦਾ ਕਾਨੂੰਨੀ ਨਿਵਾਸੀ ਬਣਨ ਦੀ ਪ੍ਰਕਿਰਿਆ ਦੇ ਆਖਰੀ ਕਦਮਾਂ ਵਿੱਚੋਂ ਇੱਕ ਵੀਜ਼ਾ ਪ੍ਰਾਪਤ ਕਰਨਾ ਹੈ। U S C I S ਨੇ ਕਿਹਾ ਕਿ ਹਰ ਕਿਸੇ ਨੂੰ ਤੁਰੰਤ ਪ੍ਰਵਾਸੀ ਵੀਜ਼ਾ ਨਹੀਂ ਮਿਲ ਸਕਦਾ, ਕਿਉਂਕਿ ਉਪਲਬਧ ਵੀਜ਼ਿਆਂ ਦੇ ਨਾਲੋਂ ਦੇਸ਼ ਦੇ ਵਿੱਚ ਸਥਾਈ ਤੌਰ ਤੇ ਰਹਿਣ ਦੀ ਇੱਛਾ ਰੱਖਣ ਵਾਲੇ ਸੰਭਾਵੀ ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਹੈ। ਤੁਹਾਨੂੰ ਕਿੰਨਾ ਸਮਾਂ ਇੰਤਜ਼ਾਰ ਕਰਨਾ ਪਵੇਗਾ, ਇਹ ਤੁਹਾਡੀ ਤਰਜੀਹ ਮਿਤੀ, ਤਰਜੀਹ ਸ਼੍ਰੇਣੀ ਅਤੇ ਉਸ ਦੇਸ਼ ਉੱਤੇ ਨਿਰਭਰ ਕਰਦਾ ਹੈ ਜਿਹਦੇ ਲਈ ਵੀਜ਼ਾ ਚਾਰਜ ਕੀਤਾ ਜਾਵੇਗਾ। ਵੀਜ਼ਾ ਬੁਲੇਟਿਨ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਪ੍ਰਕਿਰਿਆ ਬਾਰੇ ਗੱਲਬਾਤ ਕਰਨ ਦੇ ਲਈ ਮਹੱਤਵਪੂਰਨ ਨਿਰਦੇਸ਼ ਪ੍ਰਦਾਨ ਕਰਦਾ ਹੈ। ਉਮੀਦ ਕੀਤੀ ਜਾਂਦੀ ਹੈ ਕਿ ਦਸੰਬਰ ਦੋ ਹਜ਼ਾਰ ਪੱਚੀ ਦਾ ਵੀਜ਼ਾ ਬੁਲੇਟਿਨ ਨਵੰਬਰ ਦੇ ਅੱਧ ਦੇ ਵਿੱਚ ਉਪਲਬਧ ਕਰਵਾਇਆ ਜਾਵੇਗਾ। ਅਮਰੀਕੀ ਵਿਦੇਸ਼ ਵਿਭਾਗ ਨੇ ਨਵੰਬਰ ਦੋ ਹਜ਼ਾਰ ਪੱਚੀ ਦੇ ਵੀਜ਼ੇ ਦੇ ਲਈ ਇੱਕ ਬੁਲੇਟਿਨ ਜਾਰੀ ਕੀਤਾ ਹੈ, ਜਿਹਦੇ ਵਿੱਚ ਗ੍ਰੀਨ ਕਾਰਡ ਬਿਨੈਕਾਰਾਂ ਦੇ ਲਈ ਕੁਝ ਬਦਲਾਅ ਦਿਖਾਏ ਗਏ ਨੇ, ਜੋ ਕਾਨੂੰਨੀ ਸਥਾਈ ਨਿਵਾਸੀ ਬਣਨ ਦੇ ਲਈ ਆਪਣੀ ਅਰਜ਼ੀ ਦੇ ਨਾਲ ਅੱਗੇ ਵਧਣਾ ਚਾਹੁੰਦੇ ਨੇ। ਵਿਦੇਸ਼ ਵਿਭਾਗ ਦਾ ਵੀਜ਼ਾ ਬੁਲੇਟਿਨ ਸੰਭਾਵੀ ਪ੍ਰਵਾਸੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਗ੍ਰੀਨ ਕਾਰਡ ਅਰਜ਼ੀ ਪ੍ਰਕਿਰਿਆ ਵਿੱਚ ਸਹਾਇਤਾ ਕਰਨ ਦਾ ਸਰੋਤ ਹੈ।
ਬੁਲੇਟਿਨ ਦੇ ਅਪਡੇਟ ਦੇ ਵਿੱਚ ਇਸ ਬਾਰੇ ਮੁੱਖ ਨਿਰਦੇਸ਼ ਦਿੱਤੇ ਗਏ ਨੇ ਕਿ ਉਮੀਦਵਾਰ ਕਾਨੂੰਨੀ ਸਥਾਈ ਨਿਵਾਸ ਪ੍ਰਾਪਤ ਕਰਨ ਦੇ ਲਈ ਕਦੋਂ ਮਹੱਤਵਪੂਰਨ ਕਾਰਵਾਈਆਂ ਕਰ ਸਕਦੇ ਨੇ। ਅਮਰੀਕੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਪਾਲਣਾ ਕਰਨ ਵਾਲੇ ਲੱਖਾਂ ਲੋਕਾਂ ਨੂੰ ਮਹੀਨਿਆਂ ਜਾਂ ਫਿਰ ਸਾਲਾਂ ਤੱਕ ਇੰਤਜ਼ਾਰ ਵੀ ਕਰਨਾ ਪੈ ਸਕਦਾ ਹੈ। ਇਹ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਉਹਨਾਂ ਦੀ ਵੀਜ਼ਾ ਸਮਾਂ ਸੀਮਾ ਕਿੰਨੀ ਜਲਦੀ ਪੂਰੀ ਹੁੰਦੀ ਹੈ। ਇਹ ਅਪਡੇਟ ਉਹਨਾਂ ਨੂੰ ਸੁਝਾਅ ਦਿੰਦਾ ਹੈ ਤੇ ਉਹ ਆਪਣੀ ਇਮੀਗ੍ਰੇਸ਼ਨ ਸਥਿਤੀ ਕਦੋਂ ਬਦਲ ਸਕਦੇ ਨੇ। ਆਮ ਤੌਰ ਉੱਤੇ ਉਸ ਤਰਜੀਹ ਮਿਤੀ ਦੇ ਅਨੁਸਾਰ ਜਦੋਂ ਕਿਸੇ ਪਰਿਵਾਰਕ ਮੈਂਬਰ ਜਾਂ ਮਾਲਕ ਨੇ ਸਪਾਂਸਰਸ਼ਿਪ ਪਟੀਸ਼ਨ ਜਮ੍ਹਾਂ ਕਰਵਾਈ ਹੁੰਦੀ ਹੈ। ਬੁਲੇਟਿਨ ਦੇ ਵਿੱਚ ਦੋ ਚਾਰਟ ਨੇ, ਫਾਈਲਿੰਗ ਦੇ ਲਈ ਤਰੀਕਾਂ ਅਤੇ ਅੰਤਿਮ ਕਾਰਵਾਈ ਮਿਤੀ। ਜੇਕਰ ਉਮੀਦਵਾਰਾਂ ਦੀ ਤਰਜੀਹ ਮਿਤੀ ਡੀ ਓ ਐਫ ਤੋਂ ਪਹਿਲਾਂ ਦੀ ਹੈ, ਤਾਂ ਉਹ ਸਥਿਤੀ ਦੇ ਵਿੱਚ ਤਬਦੀਲੀ ਦੇ ਲਈ ਇੱਕ ਫਾਰਮ ਆਈ ਚਾਰ ਸੌ ਪਚਾਸੀ ਦਾਇਰ ਕਰ ਸਕਦਾ ਹੈ। ਜੇਕਰ ਐਫ ਏ ਡੀ ਅਤੇ ਵੀਜ਼ਾ ਨੰਬਰ ਪ੍ਰਦਾਨ ਕੀਤੇ ਜਾਣ ਤੋਂ ਪਹਿਲਾਂ ਅਜਿਹਾ ਹੁੰਦਾ ਹੈ, ਤਾਂ ਕੇਸ ਸਵੀਕਾਰ ਕੀਤਾ ਜਾ ਸਕਦਾ ਹੈ। ਅਕਤੂਬਰ ਅਤੇ ਨਵੰਬਰ ਦੇ ਵਿਚਕਾਰ ਕੁਝ ਸੋਧਾਂ ਹੋਈਆਂ ਨੇ, ਹਾਲਾਂਕਿ ਕਈ ਸ਼੍ਰੇਣੀਆਂ ਵਿੱਚ ਤਾਰੀਖਾਂ ਉਹੀ ਰਹੀਆਂ, ਜਿਵੇਂ ਕਿ F A D F two B Bharat ਨੇ ਬਾਈ ਨਵੰਬਰ ਤੋਂ ਇੱਕ ਦਸੰਬਰ ਦੋ ਹਜ਼ਾਰ ਸੋਲਾਂ ਤੱਕ ਨੌ ਦਿਨਾਂ ਦੇ ਲਈ ਵਾਧਾ ਦਿੱਤਾ। F A D F three Mexico ਪੰਦਰਾਂ ਅਪ੍ਰੈਲ ਤੋਂ ਇੱਕ ਮਈ ਦੋ ਹਜ਼ਾਰ ਇੱਕ ਤੱਕ ਤਬਦੀਲ ਹੋ ਗਿਆ। D O F F one Mexico ਅੱਠ ਅਕਤੂਬਰ ਦੋ ਹਜ਼ਾਰ ਛੇ ਤੋਂ ਇੱਕ ਮਾਰਚ ਦੋ ਹਜ਼ਾਰ ਸੱਤ ਤੱਕ ਸ਼ਿਫਟ ਹੋ ਗਿਆ। D O F F two A ਚੀਨ, ਭਾਰਤ, ਮੈਕਸੀਕੋ, ਫਿਲੀਪੀਨਜ਼ ਬਾਈ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਇੱਕ ਮਹੀਨੇ ਦੇ ਦੇਰੀ ਦੇ ਨਾਲ ਹੈ। D O F F two B ਚੀਨ, ਭਾਰਤ ਇੱਕ ਜਨਵਰੀ ਤੋਂ ਅੱਠ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਸ਼ਿਫਟ ਹੋ ਗਿਆ। ਮੈਕਸੀਕੋ ਪੰਦਰਾਂ ਦਸੰਬਰ ਦੋ ਹਜ਼ਾਰ ਅੱਠ ਤੋਂ ਪੰਦਰਾਂ ਮਈ ਦੋ ਹਜ਼ਾਰ ਨੌ ਤੱਕ ਮੁੜ ਤੈਅ ਕੀਤਾ ਗਿਆ ਤੇ ਅਕਤੂਬਰ ਅਤੇ ਨਵੰਬਰ ਦੇ ਅਪਡੇਟਸ ਦੇ ਵਿਚਕਾਰ ਸਾਰੀਆਂ ਰੁਜ਼ਗਾਰ ਸੰਬੰਧਿਤ ਸ਼੍ਰੇਣੀਆਂ ਦੇ ਲਈ ਐਫ ਏ ਡੀ ਅਤੇ ਡੀ ਓ ਐਫ ਸਥਿਰ ਰਹੇ। ਦੱਸ ਦਈਏ, U S Citizenship and Immigration Services ਯਾਨੀ ਕਿ U S C I S the website ਦੇ ਅਨੁਸਾਰ ਸੰਯੁਕਤ ਰਾਜ America ਦਾ ਕਾਨੂੰਨੀ ਨਿਵਾਸੀ ਬਣਨ ਦੀ ਪ੍ਰਕਿਰਿਆ ਦੇ ਆਖਰੀ ਕਦਮਾਂ ਵਿੱਚੋਂ ਇੱਕ ਵੀਜ਼ਾ ਪ੍ਰਾਪਤ ਕਰਨਾ ਹੈ। U S C I S ਨੇ ਕਿਹਾ ਕਿ ਹਰ ਕਿਸੇ ਨੂੰ ਤੁਰੰਤ ਪ੍ਰਵਾਸੀ ਵੀਜ਼ਾ ਨਹੀਂ ਮਿਲ ਸਕਦਾ, ਕਿਉਂਕਿ ਉਪਲਬਧ ਵੀਜ਼ੇ ਦੇ ਨਾਲੋਂ ਦੇਸ਼ ਦੇ ਵਿੱਚ ਸਥਾਈ ਤੌਰ ਤੇ ਰਹਿਣ ਦੀ ਇੱਛਾ ਰੱਖਣ ਵਾਲੇ ਸੰਭਾਵੀ ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਹੈ। ਤੁਹਾਨੂੰ ਕਿੰਨਾ ਸਮਾਂ ਇੰਤਜ਼ਾਰ ਕਰਨਾ ਪਵੇਗਾ, ਇਹ ਤੁਹਾਡੀ ਤਰਜੀਹ ਮਿਤੀ, ਤਰਜੀਹ ਸ਼੍ਰੇਣੀ ਅਤੇ ਉਸ ਦੇਸ਼ ਉੱਤੇ ਨਿਰਭਰ ਕਰਦਾ ਹੈ ਜਿਹਦੇ ਲਈ ਵੀਜ਼ਾ ਚਾਰਜ ਕੀਤਾ ਜਾਵੇਗਾ। ਵੀਜ਼ਾ ਬੁਲੇਟਿਨ America ਦੇ ਵਿੱਚ ਇਮੀਗ੍ਰੇਸ਼ਨ ਪ੍ਰਕਿਰਿਆ ਬਾਰੇ ਗੱਲਬਾਤ ਕਰਨ ਦੇ ਲਈ ਮਹੱਤਵਪੂਰਨ ਨਿਰਦੇਸ਼ ਪ੍ਰਦਾਨ ਕਰਦਾ ਹੈ। ਉਮੀਦ ਕੀਤੀ ਜਾਂਦੀ ਹੈ ਕਿ ਦਸੰਬਰ ਦੋ ਹਜ਼ਾਰ ਪੱਚੀ ਦਾ ਵੀਜ਼ਾ ਬੁਲੇਟਿਨ ਨਵੰਬਰ ਦੇ ਅੱਧ ਦੇ ਵਿੱਚ ਉਪਲਬਧ ਕਰਵਾਇਆ ਜਾਵੇਗਾ। ਅਮਰੀਕੀ ਵਿਦੇਸ਼ ਵਿਭਾਗ ਨੇ ਨਵੰਬਰ ਦੋ ਹਜ਼ਾਰ ਪੱਚੀ ਦੇ ਵੀਜ਼ੇ ਦੇ ਲਈ ਇੱਕ ਬੁਲੇਟਿਨ ਜਾਰੀ ਕੀਤਾ ਹੈ, ਜਿਹਦੇ ਵਿੱਚ ਗ੍ਰੀਨ ਕਾਰਡ ਬਿਨੈਕਾਰਾਂ ਦੇ ਲਈ ਕੁਝ ਬਦਲਾਅ ਦਿਖਾਏ ਗਏ ਨੇ ਜੋ ਕਾਨੂੰਨੀ ਸਥਾਈ ਨਿਵਾਸੀ ਬਣਨ ਦੇ ਲਈ ਆਪਣੀ ਅਰਜ਼ੀ ਦੇ ਨਾਲ ਅੱਗੇ ਵਧਣਾ ਚਾਹੁੰਦੇ ਨੇ। ਵਿਦੇਸ਼ ਵਿਭਾਗ ਦਾ ਵੀਜ਼ਾ ਬੁਲੇਟਿਨ ਸੰਭਾਵੀ ਪ੍ਰਵਾਸੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਗ੍ਰੀਨ ਕਾਰਡ ਅਰਜ਼ੀ ਪ੍ਰਕਿਰਿਆ ਵਿੱਚ ਸਹਾਇਤਾ ਕਰਨ ਦਾ ਸਰੋਤ ਹੈ। ਬੁਲੇਟਿਨ ਦੇ ਅਪਡੇਟ ਦੇ ਵਿੱਚ ਇਸ ਬਾਰੇ ਮੁੱਖ ਨਿਰਦੇਸ਼ ਦਿੱਤੇ ਗਏ ਨੇ ਕਿ ਉਮੀਦਵਾਰ ਕਾਨੂੰਨੀ ਸਥਾਈ ਨਿਵਾਸ ਪ੍ਰਾਪਤ ਕਰਨ ਦੇ ਲਈ ਕਦੋਂ ਮਹੱਤਵਪੂਰਨ ਕਾਰਵਾਈਆਂ ਕਰ ਸਕਦੇ ਨੇ। ਅਮਰੀਕੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਪਾਲਣਾ ਕਰਨ ਵਾਲੇ ਲੱਖਾਂ ਲੋਕਾਂ ਨੂੰ ਮਹੀਨਿਆਂ ਜਾਂ ਫਿਰ ਸਾਲਾਂ ਤੱਕ ਇੰਤਜ਼ਾਰ ਵੀ ਕਰਨਾ ਪੈ ਸਕਦਾ ਹੈ।
ਇਹ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਉਹਨਾਂ ਦੀ ਵੀਜ਼ਾ ਸਮਾਂ ਸੀਮਾ ਕਿੰਨੀ ਜਲਦੀ ਪੂਰੀ ਹੁੰਦੀ ਹੈ। ਇਹ ਅਪਡੇਟ ਉਹਨਾਂ ਨੂੰ ਸੁਝਾਅ ਦਿੰਦਾ ਹੈ ਤੇ ਉਹ ਆਪਣੀ ਇਮੀਗ੍ਰੇਸ਼ਨ ਸਥਿਤੀ ਕਦੋਂ ਬਦਲ ਸਕਦੇ ਨੇ। ਆਮ ਤੌਰ ਉੱਤੇ ਉਸ ਤਰਜੀਹ ਮਿਤੀ ਦੇ ਅਨੁਸਾਰ ਜਦੋਂ ਕਿਸੇ ਪਰਿਵਾਰਕ ਮੈਂਬਰ ਜਾਂ ਮਾਲਕ ਨੇ ਸਪਾਂਸਰਸ਼ਿਪ ਪਟੀਸ਼ਨ ਜਮ੍ਹਾਂ ਕਰਵਾਈ ਹੁੰਦੀ ਹੈ। ਬੁਲੇਟਿਨ ਦੇ ਵਿੱਚ ਦੋ ਚਾਰਟ ਨੇ, ਫਾਈਲਿੰਗ ਦੇ ਲਈ ਤਰੀਕਾਂ ਅਤੇ ਅੰਤਿਮ ਕਾਰਵਾਈ ਮਿਤੀ। ਜੇਕਰ ਉਮੀਦਵਾਰਾਂ ਦੀ ਤਰਜੀਹ ਮਿਤੀ D O F ਤੋਂ ਪਹਿਲਾਂ ਦੀ ਹੈ, ਤਾਂ ਉਹ ਸਥਿਤੀ ਦੇ ਵਿੱਚ ਤਬਦੀਲੀ ਦੇ ਲਈ ਇੱਕ ਫਾਰਮ ਆਈ ਚਾਰ ਸੌ ਪਚਾਸੀ ਦਾਇਰ ਕਰ ਸਕਦਾ ਹੈ। ਜੇਕਰ F A D ਅਤੇ ਵੀਜ਼ਾ ਨੰਬਰ ਪ੍ਰਦਾਨ ਕੀਤੇ ਜਾਣ ਤੋਂ ਪਹਿਲਾਂ ਅਜਿਹਾ ਹੁੰਦਾ ਹੈ, ਤਾਂ ਕੇਸ ਸਵੀਕਾਰ ਕੀਤਾ ਜਾ ਸਕਦਾ ਹੈ। ਅਕਤੂਬਰ ਅਤੇ ਨਵੰਬਰ ਦੇ ਵਿਚਕਾਰ ਕੁਝ ਸੋਧਾਂ ਹੋਈਆਂ ਨੇ, ਹਾਲਾਂਕਿ ਕਈ ਸ਼੍ਰੇਣੀਆਂ ਵਿੱਚ ਤਾਰੀਖਾਂ ਉਹੀ ਰਹੀਆਂ, ਜਿਵੇਂ ਕਿ F A D F two B Bharat ਨੇ ਬਾਈ ਨਵੰਬਰ ਤੋਂ ਇੱਕ ਦਸੰਬਰ ਦੋ ਹਜ਼ਾਰ ਸੋਲਾਂ ਤੱਕ ਨੌਂ ਦਿਨਾਂ ਦੇ ਲਈ ਵਾਧਾ ਦਿੱਤਾ। F A D F three Mexico ਪੰਦਰਾਂ ਅਪ੍ਰੈਲ ਤੋਂ ਇੱਕ ਮਈ ਦੋ ਹਜ਼ਾਰ ਇੱਕ ਤੱਕ ਤਬਦੀਲ ਹੋ ਗਿਆ। D O F F one Mexico ਅੱਠ ਅਕਤੂਬਰ ਦੋ ਹਜ਼ਾਰ ਛੇ ਤੋਂ ਇੱਕ ਮਾਰਚ ਦੋ ਹਜ਼ਾਰ ਸੱਤ ਤੱਕ ਸ਼ਿਫਟ ਹੋ ਗਿਆ। D O F F two A ਚੀਨ, ਭਾਰਤ, ਮੈਕਸੀਕੋ, ਫਿਲੀਪੀਨਜ਼ ਬਾਈ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਈ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਇੱਕ ਮਹੀਨੇ ਦੇ ਦੇਰੀ ਦੇ ਨਾਲ ਹੈ। D O F F two B ਚੀਨ, ਭਾਰਤ ਇੱਕ ਜਨਵਰੀ ਤੋਂ ਅੱਠ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਸ਼ਿਫਟ ਹੋ ਗਿਆ। ਮੈਕਸੀਕੋ ਪੰਦਰਾਂ ਦਸੰਬਰ ਦੋ ਹਜ਼ਾਰ ਅੱਠ ਤੋਂ ਪੰਦਰਾਂ ਮਈ ਦੋ ਹਜ਼ਾਰ ਨੌਂ ਤੱਕ ਮੁੜ ਤੈਅ ਕੀਤਾ ਗਿਆ ਤੇ ਅਕਤੂਬਰ ਅਤੇ ਨਵੰਬਰ ਦੇ ਅਪਡੇਟਸ ਦੇ ਵਿਚਕਾਰ ਸਾਰੀਆਂ ਰੁਜ਼ਗਾਰ ਸੰਬੰਧਿਤ ਸ਼੍ਰੇਣੀਆਂ ਦੇ ਲਈ F A D ਅਤੇ D O F ਸਥਿਰ ਰਹੇ। ਦੱਸ ਦਈਏ, U S Citizenship and Immigration Services ਯਾਨੀ ਕਿ U S C I S the website ਦੇ ਅਨੁਸਾਰ ਸੰਯੁਕਤ ਰਾਜ ਅਮਰੀਕਾ ਦਾ ਕਾਨੂੰਨੀ ਨਿਵਾਸੀ ਬਣਨ ਦੀ ਪ੍ਰਕਿਰਿਆ ਦੇ ਆਖਰੀ ਕਦਮਾਂ ਵਿੱਚੋਂ ਇੱਕ ਵੀਜ਼ਾ ਪ੍ਰਾਪਤ ਕਰਨਾ ਹੈ। U S C I S ਨੇ ਕਿਹਾ ਕਿ ਹਰ ਕਿਸੇ ਨੂੰ ਤੁਰੰਤ ਪ੍ਰਵਾਸੀ ਵੀਜ਼ਾ ਨਹੀਂ ਮਿਲ ਸਕਦਾ, ਕਿਉਂਕਿ ਉਪਲਬਧ ਵੀਜ਼ੇ ਦੇ ਨਾਲੋਂ ਦੇਸ਼ ਦੇ ਵਿੱਚ ਸਥਾਈ ਤੌਰ ਤੇ ਰਹਿਣ ਦੀ ਇੱਛਾ ਰੱਖਣ ਵਾਲੇ ਸੰਭਾਵੀ ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਹੈ। ਤੁਹਾਨੂੰ ਕਿੰਨਾ ਸਮਾਂ ਇੰਤਜ਼ਾਰ ਕਰਨਾ ਪਵੇਗਾ, ਇਹ ਤੁਹਾਡੀ ਤਰਜੀਹ ਮਿਤੀ, ਤਰਜੀਹ ਸ਼੍ਰੇਣੀ ਅਤੇ ਉਸ ਦੇਸ਼ ਉੱਤੇ ਨਿਰਭਰ ਕਰਦਾ ਹੈ ਜਿਹਦੇ ਲਈ।